ਰਾਏ ਸਿੰਘ ਦੇ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ, ਰਤਨ ਸਿੰਘ ਭੰਗੂ ਨੇ। ਉਹਨੇ ਫਿਰ ਆਪਣੇ ਪਿਤਾ ਤੋਂ ਜਿਹੜਾ ਇਤਿਹਾਸ ਸੁਣਿਆ ਨਾ ਸਾਧ ਸੰਗਤ ਜੀ, ਉਹ ਇਤਿਹਾਸ ਉਹਨੇ ਲਿਖਿਆ ਸਾਰਾ। 18ਵੀਂ ਸਦੀ ਦਾ ਸਾਰਾ ਉਹ ਇਤਿਹਾਸ, ਉਹ ਵਾਕਿਆਤ ਜਿਹੜੇ ਰਾਏ ਸਿੰਘ ਨੇ ਆਪਣੇ ਅੱਖੀਂ ਵੇਖੇ ਸਨ, ਉਹਨੇ ਆਪਣੇ ਪੁੱਤਰ ਨੂੰ ਦੱਸੇ। ਤੇ ਫਿਰ ਸਾਧ ਸੰਗਤ ਜੀ, ਜੋ ਕੁਝ ਆਪਣੇ ਪਿਤਾ ਮਤਾਬ ਸਿੰਘ ਤੋਂ ਰਾਏ ਸਿੰਘ ਨੇ ਸੁਣਿਆ ਸੀ, ਉਹ ਆਪਣੇ ਪੁੱਤਰ ਨੂੰ ਦੱਸਿਆ। ਇਸ ਤਰ੍ਹਾਂ 18ਵੀਂ ਸਦੀ ਦਾ ਸਾਰਾ ਇਤਿਹਾਸ ਸਾਡੇ ਕੋਲ ਪਹੁੰਚ ਗਿਆ। ਪਹੁੰਚਣਾ ਸੀ ਤਾਂ ਹੀ ਅਕਾਲ ਪੁਰਖ ਵਾਹਿਗੁਰੂ ਨੇ ਜਾਨ ਬਚਾ ਲਈ ਰਾਏ ਸਿੰਘ ਦੀ। ਜੇ ਉਹ ਜਾਨ ਨਾ ਬਚਦੀ ਤੇ ਅੱਜ ਅਸੀਂ ਪੂਰੀ ਇੱਕ ਸਦੀ ਦੇ ਇਤਿਹਾਸ ਤੋਂ ਵਾਂਝੇ ਹੁੰਦੇ। ਅੱਜ ਸਾਡੇ ਕੋਲੇ ਭਾਈ ਤਾਰੂ ਸਿੰਘ ਪੂਹਲਿਆਂ ਵਾਲੇ ਦਾ ਇਤਿਹਾਸ ਨਾ ਹੁੰਦਾ। ਅੱਜ ਸਾਡੇ ਕੋਲੇ ਬਾਬਾ ਗੁਰਬਖਸ਼ ਸਿੰਘ ਜੀ ਵਾਲੇ ਲੀਲ ਕਲਾ ਵਾਲਿਆਂ ਦਾ ਇਤਿਹਾਸ ਨਾ ਹੁੰਦਾ। ਅੱਜ ਸਾਡੇ ਕੋਲੇ ਮਿਸਲਾਂ ਦੇ ਸਰਦਾਰਾਂ ਦਾ ਇਤਿਹਾਸ ਨਾ ਹੁੰਦਾ। ਅੱਜ ਸਾਡੇ ਕੋਲੇ ਭਾਈ ਸੁੱਖਾ ਸਿੰਘ ਮਤਾਬ ਸਿੰਘ ਦੇ ਇਤਿਹਾਸ ਦਾ ਕੋਈ ਪੰਨਾ ਵੀ ਨਾ ਹੁੰਦਾ ਜੇ ਜਾਨ ਨਾ ਬਚਦੀ ਰਾਏ ਸਿੰਘ ਦੀ। ਉਹ ਪ੍ਰਾਚੀਨ ਪੰਥ ਪ੍ਰਕਾਸ਼ ਦੇ ਨਾਮ ਤੇ ਇਤਿਹਾਸ ਲਿਖਿਆ ਗਿਆ ਤੇ ਸਾਧ ਸੰਗਤ ਜੀ, ਸਾਰੀਆਂ ਭਾਸ਼ਾਵਾਂ ਦੇ ਵਿੱਚ ਉਹ ਇਤਿਹਾਸ ਛਪਿਆ। ਉਹ ਇਤਿਹਾਸ ਰਤਨ ਸਿੰਘ ਭੰਗੂ ਨੇ ਇੱਕ ਗੋਰੇ ਅੰਗਰੇਜ਼ ਨੂੰ ਸੁਣਾਇਆ। ਉਹਦਾ ਫੇਰ ਉਲੱਥਾ ਪੰਜਾਬੀ ਵਿੱਚ ਹੋਇਆ, ਪਹਿਲਾਂ ਅੰਗਰੇਜ਼ੀ ਵਿੱਚ ਲਿਖਿਆ ਗਿਆ ਸੀ।